ਸੂਫੀ ਗਾਇਕਾ ਜੋਤੀ ਨੂਰਾਂ ਨਾਲ ਜੁੜੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੇਰ ਰਾਤ ਵਡਾਲਾ ਚੌਂਕ ਤੋਂ ਪ੍ਰੋਗਰਾਮ ਲਗਾ ਕੇ ਵਾਪਸ ਆ ਰਹੀ ਸੂਫੀ ਗਾਇਕਾ ਦੀ ਗੱਡੀ ਦੇ ਉੱਤੇ ਤਿੰਨ ਬਾਈਕ ਸਵਾਰ ਯੁਵਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਦੌਰਾਨ ਉਹ ਵਡਾਲਾ ਚੌਂਕ ਤੋਂ ਪ੍ਰੋਗਰਾਮ ਲਗਾ ਕੇ ਵਾਪਸ ਆ ਰਹੇ ਸਨ, ਤਾਂ ਉਸ ਸਮੇਂ ਜਿਹੜੇ ਯੁਵਕ ਨੇ ਲਗਾਤਾਰ ਉਹਨਾਂ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ। ਹਾਲਾਂਕਿ ਇਸ ਚੀਜ਼ ਦਾ ਪਤਾ ਉਹਨਾਂ ਨੂੰ ਉਦੋਂ ਲੱਗਾ ਜਦੋਂ ਉਹਨਾਂ ਨੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਕੋਲ ਆ ਕੇ ਆਪਣੀ ਗੱਡੀ ਨੂੰ ਥੋੜਾ ਜਿਹਾ ਸਲੋ ਕੀਤਾ ਤੇ ਤਿੰਨ ਬਾਈਕ ਸਵਾਰ ਯੁਵਕਾਂ ਵੱਲੋਂ ਤੇਜ਼ ਧਾਰ ਹਥਿਆਰ ਦੇ ਨਾਲ ਉਹਨਾਂ ਦੀ ਗੱਡੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਹਾਲਾਂਕਿ ਜੋਤੀ ਨੂਰਾਂ ਨਾਲ ਜੋ ਉਹਨਾਂ ਦੇ ਸਾਥੀ ਗੱਡੀ ਦੇ ਵਿੱਚ ਮੌਜੂਦ ਸੀ, ਉਹਨਾਂ ਵੱਲੋਂ ਬਾਈਕ ਸਵਾਰ ਯੁਵਕਾਂ ਦਾ ਪਿੱਛਾ ਕਰਕੇ ਇੱਕ ਸਾਥੀ ਨੂੰ ਜਿਹੜਾ ਹੈ ਫੜ ਲਿੱਤਾ ਗਿਆ ਤੇ ਦੋ ਸਾਥੀ ਜਿਹੜੇ ਦੇ ਉਹਨਾਂ ਦੇ ਨਾਲ ਸੀ, ਉਹ ਮੌਕੇ ਦੇ ਉੱਤੇ ਭੱਜਣ ਦੇ ਵਿੱਚ ਕਾਮਯਾਬ ਰਹੇ ਤੇ ਇਸ ਪੂਰੀ ਘਟਨਾ ਦੀ ਜਾਣਕਾਰੀ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਤੇ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਸੂਫੀ ਗਾਇਕਾ ਜੋਤੀ ਨੂਰਾਂ ਨਾਲ ਜੁੜੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੇਰ ਰਾਤ ਵਡਾਲਾ ਚੌਂਕ ਤੋਂ ਪ੍ਰੋਗਰਾਮ ਲਗਾ ਕੇ ਵਾਪਸ ਆ ਰਹੀ ਸੂਫੀ ਗਾਇਕਾ ਦੀ ਗੱਡੀ ਦੇ ਉੱਤੇ ਤਿੰਨ ਬਾਈਕ ਸਵਾਰ ਯੁਵਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਦੌਰਾਨ ਉਹ ਵਡਾਲਾ ਚੌਂਕ ਤੋਂ ਪ੍ਰੋਗਰਾਮ ਲਗਾ ਕੇ ਵਾਪਸ ਆ ਰਹੇ ਸਨ, ਤਾਂ ਉਸ ਸਮੇਂ ਜਿਹੜੇ ਯੁਵਕ ਨੇ ਲਗਾਤਾਰ ਉਹਨਾਂ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ। ਹਾਲਾਂਕਿ ਇਸ ਚੀਜ਼ ਦਾ ਪਤਾ ਉਹਨਾਂ ਨੂੰ ਉਦੋਂ ਲੱਗਾ ਜਦੋਂ ਉਹਨਾਂ ਨੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਕੋਲ ਆ ਕੇ ਆਪਣੀ ਗੱਡੀ ਨੂੰ ਥੋੜਾ ਜਿਹਾ ਸਲੋ ਕੀਤਾ ਤੇ ਤਿੰਨ ਬਾਈਕ ਸਵਾਰ ਯੁਵਕਾਂ ਵੱਲੋਂ ਤੇਜ਼ ਧਾਰ ਹਥਿਆਰ ਦੇ ਨਾਲ ਉਹਨਾਂ ਦੀ ਗੱਡੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਹਾਲਾਂਕਿ ਜੋਤੀ ਨੂਰਾਂ ਨਾਲ ਜੋ ਉਹਨਾਂ ਦੇ ਸਾਥੀ ਗੱਡੀ ਦੇ ਵਿੱਚ ਮੌਜੂਦ ਸੀ, ਉਹਨਾਂ ਵੱਲੋਂ ਬਾਈਕ ਸਵਾਰ ਯੁਵਕਾਂ ਦਾ ਪਿੱਛਾ ਕਰਕੇ ਇੱਕ ਸਾਥੀ ਨੂੰ ਜਿਹੜਾ ਹੈ ਫੜ ਲਿੱਤਾ ਗਿਆ ਤੇ ਦੋ ਸਾਥੀ ਜਿਹੜੇ ਦੇ ਉਹਨਾਂ ਦੇ ਨਾਲ ਸੀ, ਉਹ ਮੌਕੇ ਦੇ ਉੱਤੇ ਭੱਜਣ ਦੇ ਵਿੱਚ ਕਾਮਯਾਬ ਰਹੇ ਤੇ ਇਸ ਪੂਰੀ ਘਟਨਾ ਦੀ ਜਾਣਕਾਰੀ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਤੇ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।